ਅਸੀਂ ਖੜ੍ਹੇ ਹਾਂ ਪੰਜਾਬ ਯੂਨਵਰਸਿਟੀ ਚੰਡੀਗੜ੍ਹ ਦੇ ਵਿੱਚ।
ਗਵਰਨਰ ਹਾਊਸ ਆ ਬੇਸਿਕਲੀ ਕੇਂਦਰ ਦਾ ਮੇਨ
ਅੱਛਾ ਅੱਛਾ
ਇਹ ਯੂਨੀਵਰਸਿਟੀ
ਨੁਮਾਇੰਦਾ ਚੰਡੀਗੜ੍ਹ 'ਚ ਗਵਰਨਰ ਆ, ਉਹਨੂੰ ਜਿਹਨੂੰ
ਜਮਾਂ।
ਅੰਗਰੇਜ਼ਾਂ ਦੇ ਸਮੇਂ ਵਿੱਚ
ਪ੍ਰਸ਼ਾਸਕ ਚੰਡੀਗੜ੍ਹ ਦਾ ਗਵਰਨਰ ਆ।
ਨਹੀਂ ਨਹੀਂ, ਚੜ੍ਹਦੀ ਕਲਾ ਵੀਰ, ਆਪਣੀ ਵੀ ਆਹੀ ਸੋਚਣੀ
ਕਾਲਜ ਹੁੰਦਾ ਸੀ, ਜਿਸ ਨੂੰ ਕਿ
ਜਾਂ ਉਹ
ਜਾਂ ਭਗਵੰਤ ਮਾਨ ਵਰਗੇ ਦਾ ਮਿਲਦਾ ਜਾਂ ਤਾਂ ਫਿਰ ਇੱਥੋਂ ਦਾ
ਪੰਜਾਬੀਆਂ ਨੇ
ਭਗਵੰਤ ਮਾਨ
ਨਾ ਕਰ
ਯੂਨੀਵਰਸਿਟੀ ਦਾ ਨਾਮ ਦਿੱਤਾ ਅਤੇ
ਤਾਂ ਹੱਥ ਪੱਲੇ ਕੁਛ ਨਹੀਂ ਬਾਈ ਜੀ।
ਨਹੀਂ ਫਿਰ ਆਓ ਜਮਾ
ਯੂਨੀਵਰਸਿਟੀ ਦੇ ਵਿੱਚ ਆਪਣੇ ਧਰਨੇ ਲਗਾ ਕੇ ਹੱਕਾਂ ਦੀ ਗੱਲ
ਤੇ ਗਵਰਨਰ ਕੋਲੇ ਜਾਵਾਂਗੇ ਜਾਂ ਫਿਰ
ਨਹੀਂ ਨਹੀਂ, ਬਸ ਚੜ੍ਹਦੀ ਕਲਾ ਫਿਰ ਜੀ।
ਰੱਖ ਰਹੇ ਨੌਜਵਾਨ।
ਗਵਰਨਰ ਦਾ ਘਰ ਆ ਜਿਹੜਾ ਨਾ, ਬਹੁਤ ਵਧੀਆ ਸੋਚੀ ਆ।
ਅਸੀਂ ਇਹਨਾਂ ਦੇ ਨੌਜਵਾਨ ਪਾਸੋਂ ਜਾਣਕਾਰੀ ਲਵਾਂਗੇ।
ਉਹ ਵੀ
ਹਾਂਜੀ ਬਾਈ,
ਤੁਸੀਂ ਇਹ ਜਿਹੜਾ ਧਰਨਾ ਲਗਾਇਆ ਹੋਇਆ ਹੈ, ਇਹ ਤੁਹਾਡਾ ਧਰਨਾ ਕਦੋਂ ਤੋਂ ਚੱਲ ਰਿਹਾ ਹੈ?
ਹਾਂਜੀ। ਇਹ ਦੋ ਨਵੰਬਰ ਤੋਂ ਜੀ, ਜਿਸ ਦਿਨ ਮਤਲਬ ਇੱਕ ਨਵੰਬਰ ਨੂੰ ਸੈਨੇਟ ਭੰਗ ਕਰਨ ਦੀ ਨੋਟੀਫਿਕੇਸ਼ਨ ਆਈ ਸੀਗੀ ਜੀ, ਅਤੇ ਦੋ ਨਵੰਬਰ ਤੋਂ ਇੱਥੇ ਧਰਨਾ ਜਾਰੀ ਹੈ ਜੀ। ਅਤੇ ਇਹਦੇ 'ਚ ਉਹਨਾਂ ਨੇ ਆਪਣੀ ਜਿਹੜੀ ਨੋਟੀਫਿਕੇਸ਼ਨ ਰੱਦ ਕਰਨ ਵਾਲੀ ਹੈ ਜੀ ਵੀ ਉਹ ਤਾਂ ਵਾਪਸ ਲੈ ਲਈ ਸੀਗੀ, ਅਤੇ ਪਰ ਜਿਹੜਾ ਹਾਲੇ ਤੱਕ ਚੋਣਾਂ ਦਾ ਜਿਹੜਾ ਸ਼ਡਿਊਲ ਹੈ ਜੀ ਉਹ ਜਾਰੀ ਨਹੀਂ ਕਰਿਆ। ਸੈਨੇਟ ਦੀਆਂ ਚੋਣਾਂ ਦਰਅਸਲ ਜੀ ਛੇ ਮਹੀਨੇ ਦੀ ਪ੍ਰਕਿਰਿਆ ਹੁੰਦੀ ਹੈ। ਉਹ 'ਚ ਪਹਿਲਾਂ ਵੋਟਾਂ ਬਣਦੀਆਂ ਨੇ, ਜਿਹੜੇ ਇੱਥੋਂ ਪੜ੍ਹੇ ਬੱਚੇ ਨੇ, ਪਾਸ ਆਊਟ ਬੱਚੇ ਨੇ, ਉਹ ਇੱਥੋਂ ਦੇ ਸੋਲਾਂ ਜਿਹੜੇ ਸੈਨੇਟ ਮੈਂਬਰ ਨੇ ਉਹਨਾਂ ਨੂੰ ਚੁਣਦੇ ਨੇ, ਉਹਨਾਂ ਦੀਆਂ ਵੋਟਾਂ ਬਣਨ ਦੀ ਪ੍ਰਕਿਰਿਆ ਅਤੇ ਹੋਰ ਸਾਰਾ ਕੁਛ ਹੈ ਜੀ। ਉਹ ਜਦ ਤੱਕ ਸ਼ਡਿਊਲ ਨਹੀਂ ਆਉਂਦਾ ਜੀ, ਉਹਨੂੰ ਵਾਈਸ ਪ੍ਰੈਜ਼ੀਡੈਂਟ ਅਪਰੂਵ ਕਰਦਾ ਹੁੰਦਾ ਜੀ, ਉਹ ਚਾਂਸਲਰ ਆ ਯੂਨੀਵਰਸਿਟੀ ਦਾ ਜੀ। ਮਤਲਬ ਕੇਂਦਰ ਦੀ ਦਖਲਅੰਦਾਜ਼ੀ ਦਾ ਪਹਿਲਾ ਰਾਹ ਉਹੀ ਆ ਵੀ ਸੈਨੇਟ ਸੈਨੇਟ ਦੀਆਂ ਚੋਣਾਂ ਵੀ ਮਤਲਬ ਵਾਈਸ ਚਾਂਸਲਰ ਦੱਸੂਗਾ ਵੀ ਹੁਣ ਕਰਾ ਲਓ। ਜਿਵੇਂ ਆਪਾਂ ਐਸ ਜੀ ਪੀ ਸੀ ਜਾਂ ਹੋਰਾਂ 'ਚ ਵੀ ਦੇਖਦੇ ਹਾਂ ਵੀ ਸੈਂਟਰ ਹੀ ਦੱਸੂਗਾ ਜੀ, ਉਵੇਂ ਇੱਥੇ ਵੀ ਹੈ ਜੀ। ਉਹ ਜਦ ਤੱਕ ਸ਼ਡਿਊਲ ਜਾਰੀ ਨਹੀਂ ਹੁੰਦਾ ਜੀ, ਉਦ ਤੱਕ ਇਹ ਧਰਨਾ ਜਾਰੀ।
ਤੁਸੀਂ ਇਹ ਜਿਹੜਾ ਧਰਨਾ ਲਾਇਆ ਹੈ, ਬਿਲਕੁਲ ਤੁਹਾਡਾ ਧਰਨਾ ਸ਼ਾਂਤਮਈ ਲੱਗ ਰਿਹਾ ਹੈ।
ਦੇਖੋ ਜੀ, ਸਾਡੀ ਤਾਂ ਇੱਛਾ ਸ਼ਾਂਤਮਈ ਦੀ ਹੈ ਜੀ। ਕੱਲ੍ਹ ਵੀ ਸਾਡਾ ਤਾਂ ਮਤਲਬ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਵਾਰ-ਵਾਰ ਇਹ ਸੀਗਾ, ਅਸੀਂ ਤਾਂ ਜੀ ਦੇਖੋ ਆਪਦੇ ਹੱਕ ਦੀ ਗੱਲ ਕਰ ਰਹੇ ਹਾਂ। ਇਹ ਸਾਡੀ ਧਰਤੀ ਹੈ, ਸਾਡੀ ਰਾਜਧਾਨੀ ਹੈ, ਸਾਡੀ ਯੂਨੀਵਰਸਿਟੀ ਆ, ਸਾਡੇ ਪਿੰਡ ਉਜੜੇ ਨੇ, ਉਹਦੇ ਮਤਲਬ ਪੰਜਾਬੀਆਂ ਦਾ ਇਹਦੇ 'ਤੇ ਹੱਕ ਆ। ਉਹ ਕਹਿੰਦੇ ਨੇ ਕਿ ਆਊਟਸਾਈਡਰ ਆ ਰਹੇ ਨੇ। ਹੁਣ ਜੇ ਕੋਈ ਸਾਡੇ ਲੋਕਾਂ ਨੂੰ ਇੱਥੇ ਆਊਟਸਾਈਡਰ ਕਹੂਗਾ ਜੀ ਤਾਂ ਉਹਨਾਂ ਨੂੰ ਵੜਨ ਨਹੀਂ ਦੇਊਗਾ, ਤਾਂ ਦੇਖੋ ਜੀ ਪੰਜਾਬੀ ਤਾਂ ਆਪਦੀ ਧਰਤੀ 'ਤੇ ਆਉਣਗੇ ਹੀ ਆਉਣਗੇ, ਜੇ ਰੋਕਣਗੇ ਤਾਂ ਤੋੜ ਕੇ ਆਉਣਗੇ।
ਇਹ ਯੂਨੀਵਰਸਿਟੀ ਇਹ ਯੂਨੀਵਰਸਿਟੀ ਜਿਹੜੀ ਹੈ, ਪਹਿਲਾਂ ਇਹ ਮਤਲਬ ਕਿ ਅੰਗਰੇਜ਼ਾਂ ਦੇ ਸਮੇਂ ਵਿੱਚ ਪਤਾ ਲੱਗਿਆ ਕਿ ਇਹ ਕਾਲਜ ਹੁੰਦਾ ਸੀਗਾ।
ਲਾਹੌਰ ਬਣੀ ਨਹੀਂ, ਇਹ ਜੀ ਅਠਾਰਾਂ ਸੌ ਬਿਆਸੀ 'ਚ ਜਦੋਂ ਯੂਨੀਵਰਸਿਟੀ ਐਕਟ ਆਇਆ ਨਾ, ਜਿਹੜੀਆਂ ਮਤਲਬ ਪਹਿਲੀ ਟੀਚਿੰਗ ਯੂਨੀਵਰਸਿਟੀ ਆਪਾਂ ਜਿਹਨੂੰ ਸਾਊਥ ਏਸ਼ੀਆ 'ਚ ਕਹਿੰਦੇ ਹਾਂ ਬਣੀ, ਇਹ ਪਹਿਲੀ ਯੂਨੀਵਰਸਿਟੀ ਸੀਗੀ ਜੀ। ਅਤੇ ਇਹਦੇ ਵਾਸਤੇ ਅੰਗਰੇਜ਼ਾਂ ਨੇ ਮਤਲਬ ਫੰਡ ਦੇਣ ਤੋਂ ਨਾ ਕਰਤੀ ਸੀਗੀ ਜੀ।
ਠੀਕ ਹੈ।
ਅਠਾਰਾਂ ਸੌ ਬਿਆਸੀ 'ਚ ਉਦੋਂ ਮਤਲਬ ਜਿਹੜੇ ਲਾਹੌਰ ਇਲਾਕੇ ਦੇ ਵੱਡੇ ਸਿੱਖ ਸਰਦਾਰ ਸੀਗੇ ਅਤੇ ਸਾਡੇ ਜਿਹੜੇ ਉੱਥੋਂ ਦੇ ਆਮ ਲੁਕਾਈ ਸੀਗੀ, ਮਤਲਬ ਜਿਹਨੂੰ ਕਹਿੰਦੇ ਨਾ ਮਤਲਬ ਮਾਰਕੀਟਾਂ 'ਚ ਢਾਲ ਇਕੱਠੀ ਕਰੀ ਗਈ ਸੀ ਇਹਦੇ ਵਾਸਤੇ ਜੀ। ਸਿੱਖ ਸਰਦਾਰਾਂ ਨੇ ਪੈਸੇ ਦਿੱਤੇ, ਲੋਕਾਂ ਨੇ ਇਕੱਲੇ ਇਕੱਲੇ ਨੇ, ਮਤਲਬ ਜਿਹੜਾ ਚਾਹੇ ਛੋਟੇ ਤੋਂ ਛੋਟੇ ਆਪਾਂ ਜਿਹਨੂੰ ਕਹਿੰਦੇ ਵੀ ਢਾਲ 'ਚ ਪੈਸਾ ਪਾਇਆ ਹੋਵੇ, ਸਾਡੇ ਲੋਕਾਂ ਨੇ ਆਪਣੀ ਪੰਜੀ ਪੰਜੀ ਜੋੜ ਕੇ ਇਹਨੂੰ ਮਤਲਬ ਬਣਾਇਆ ਸੀਗਾ ਜੀ। ਅਤੇ ਉਦੋਂ ਚਲੋ ਲਾਹੌਰ ਤੋਂ ਬਾਅਦ 'ਚੋਂ ਐਵੇਂ ਕਹੀਏ ਜੀ ਪੰਜਾਬੀ ਹੋਰ ਕੁਛ ਮਤਲਬ ਵੰਡ ਤੋਂ ਬਾਅਦ ਇੱਥੇ ਨਹੀਂ ਚੱਕ ਕੇ ਲਿਆ ਸਕੇ ਜੀ। ਇਹ ਇਕੱਲੀ ਚੀਜ਼ ਹੈ ਜਿਹੜੀ ਅਸੀਂ ਵੰਡ ਦੇ ਪਹਿਲਾਂ ਦੇ ਪੰਜਾਬ ਤੋਂ ਚੱਕ ਕੇ ਮਤਲਬ ਇਸ ਪਾਰ ਲੈ ਕੇ ਆਏ ਹਾਂ। ਤਾਂ ਮਤਲਬ ਸਾਡੇ ਵਿਰਸੇ ਦੀ ਉਹ ਮਿਸਾਲ ਆ ਜੀ ਵੀ ਜਦੋਂ ਅਸੀਂ ਪਿੱਛੇ ਮੁੜ ਕੇ ਦੇਖਦੇ ਹਾਂ ਸਾਡਾ ਲਾਹੌਰ ਕੀ ਪਿਆ, ਮਤਲਬ ਇੱਕ ਸਾਡੇ ਗੁਰਧਾਮ ਪਏ ਨੇ, ਦੂਜੀ ਸਾਡੀ ਇਹ ਮਤਲਬ ਪਰੰਪਰਾ ਪਈ ਹੈ ਜੀ। ਅਸੀਂ ਆਪਣੀ ਪਰੰਪਰਾ ਨਾਲ ਅਸੀਂ ਆਪਦਾ ਪੰਜਾਬ ਭੁੱਲ ਸਕਦੇ ਹਾਂ ਜੀ। ਅਤੇ ਅੱਜ ਚੰਡੀਗੜ੍ਹ ਜਦੋਂ ਫਿਰ ਇਹ ਵਸੀ ਜੀ ਤਾਂ ਸਾਡੇ ਹੀ ਪਿੰਡ ਸੀਗੇ, ਮਤਲਬ ਪੁਆਧ ਦੇ ਅਠਾਈ ਪਿੰਡ ਜਿਹੜੇ ਤਾਂ ਚੰਡੀਗੜ੍ਹ ਵਸਿਆ, ਉਹਦੇ 'ਚੋਂ ਇਹੀ ਮਤਲਬ ਪਿੰਡ ਦੀ ਕਿਸੇ ਦੀ ਜ਼ਮੀਨ ਸੀਗੀ ਜਿੱਥੇ ਇਹ ਆ ਕੇ ਯੂਨੀਵਰਸਿਟੀ ਵਸੀ। ਤਾਂ ਉਹ
ਮਤਲਬ ਕਿ ਤੁਸੀਂ ਆਪਣੇ ਇਸ ਹੱਕ ਲਈ ਲੜ ਰਹੇ ਹੋ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਵੱਲੋਂ ਬਣਾਈ ਗਈ, ਇਹ ਪੰਜਾਬ ਦੇ ਕੋਲ ਹੀ ਰਹਿ ਜੇ।
ਹਾਂਜੀ ਬਣਦਾ ਹੀ ਇਹ ਹੈ ਜੀ, ਜਿਹੜੀ ਚੀਜ਼ 'ਤੇ ਸਾਡਾ ਹੱਕ ਹੈ ਜੀ, ਧਰਤੀ ਸਾਡੀ, ਮਤਲਬ ਪੂੰਜੀ ਸਾਡੀ, ਲੋਕ ਸਾਡੇ।